ਕਿੰਨੇ ਕੁ ਪੈਸੇ ਬਣ ਜਾਂਦੇ ਆਪਣੇ?
ਪੈਸਾ ਅੱਜ ਕੱਲ੍ਹ ਠੰਡ ਵਿੱਚ ਤਾਂ ਦੇਖੋ ਜੀ, ਕਦੇ ਬਣ ਜਾਂਦੇ ਆ, ਕਦੇ ਨਹੀਂ ਬਣਦੇ।
ਕਦੇ ਨਹੀਂ ਵੀ ਬਣਦੇ।
ਹੁਣ ਹਫ਼ਤਾ ਹੋ ਗਿਆ, ਬੌਣੀ ਵੀ ਨਹੀਂ ਹੁੰਦੀ ਹੈਗੀ। ਜਿੱਦਾਂ ਹੁੰਦਾ ਉੱਦਾਂ ਹੀ ਚਲੇ ਜਾਂਦੇ ਆ।
ਐਦਾਂ ਵੀ ਹੋ ਰਿਹਾ?
ਐਦਾਂ ਵੀ ਹੋ ਜਾਂਦਾ ਜੀ, ਅੱਜ ਕੱਲ੍ਹ ਹੋ ਜਾਂਦਾ ਠੰਡ ਵਿੱਚ।
ਆ ਕੇ ਉਦਾਂ ਹੀ ਚਲੇ ਗਏ ਵਾਪਸ ਹੈ?
ਹੁਣ ਹਫ਼ਤਾ ਹੋ ਗਿਆ, ਐਦਾਂ ਹੀ ਜਾਂਦੇ ਆ ਘਰ।
ਚਲ ਮੈਂ ਤਾਂ ਅੱਜ ਤੁਹਾਡੀ ਬੋਹਣੀ ਤਾਂ ਕਰਾ ਕੇ ਜਾਊਂਗਾ।
ਚਲੋ, ਉਹ ਤਾਂ ਤੁਹਾਡੀ ਇੱਛਾ, ਉਹ ਤਾਂ ਤੁਹਾਡੀ।
ਨਹੀਂ, ਹੋਰ ਵੀ ਲੋਕ ਤੁਹਾਡੇ ਕੋਲ ਆਇਆ ਕਰਨਗੇ, ਆ ਵੀਡੀਓ ਦੇਖਣਗੇ ਨਾ ਜੀ। ਕੁਰਾਲੀ ਚੰਡੀਗੜ੍ਹ ਰੋਡ ਤੇ ਖਾਲਸਾ ਸਕੂਲ ਦੇ ਲਗਭਗ ਸਾਹਮਣੇ, ਖਾਲਸਾ ਮਾਡਲ ਸਕੂਲ ਹੈ ਇਧਰਲੇ ਪਾਸੇ ਸਾਹਮਣੇ ਔਰ ਚੰਡੀਗੜ੍ਹ ਰੋਡ ਦੇ ਉੱਤੇ, ਉੱਥੇ ਰਸ਼ੀਦ ਜੀ ਨੇ ਆਪਣਾ ਜਿਹੜਾ ਹੈ ਆ ਟੈਂਪਰੇਰੀ ਮੇਕ ਸ਼ਿਫਟ ਜਿਹੜੀ ਸ਼ਾਪ ਹੈ, ਉਹ ਚਲਾਈ ਹੋਈ ਹੈ। ਘੁਮਿਆਰ ਹੁੰਦੇ ਹੋ ਤੁਸੀਂ, ਹੈ?
ਹਾਂ ਜੀ, ਘੁਮਿਆਰ ਥੋੜ੍ਹੀ ਪ੍ਰੋਬਲਮ ਆ ਗਈ ਤੇ ਘਰ ਵਾਲੀ ਨੂੰ।
ਕਿਆ ਪ੍ਰੋਬਲਮ ਆ ਗਈ ਸੀ?
ਉਹਦੇ ਮਤਲਬ ਰਸੌਲੀਆਂ ਸੀਗੀਆਂ, ਪੈਸਾ ਹੈ ਨਹੀਂ ਤਾਂ ਕੋਈ।
ਅੱਛਾ।
ਫਿਰ ਉਸ ਕਰਕੇ ਮੈਨੂੰ ਫਿਰ ਜਿਹੜਾ ਮੇਰਾ ਹਿੱਸਾ ਦਾ ਭਰਾਵਾਂ ਦਾ, ਭਰਾਵਾਂ ਨੇ ਦਿਆ ਹੋਇਆ ਤਾਂ ਉਹ ਮੈਨੂੰ ਫਿਰ ਵੇਚਣਾ ਪਿਆ।
ਅੱਛਾ।
ਫਿਰ ਮੈਂ ਆਪਣੀ ਘਰ ਵਾਲੀ ਦਾ ਆਪਰੇਸ਼ਨ ਕਰਵਾਇਆ ਇੱਥੇ।
ਅੱਛਾ, ਹੁਣ ਮੈਨੂੰ ਕਿਆ ਦਓਗੇ ਤੁਸੀਂ?
ਜੋ ਮਰਜ਼ੀ ਲੈ ਲਓ, ਤੁਹਾਡੀ ਦੁਕਾਨ ਹੈ ਸਰ।
ਆਏ ਹਾਏ, ਦੇਖੋ ਜੀ, ਆਹ ਉਹਦੀ ਦਿਲ ਦੀ ਅਮੀਰੀ ਹੈ। ਰਸ਼ੀਦ ਜੀ ਕਹਿੰਦੇ ਜੋ ਮਰਜ਼ੀ ਲੈ ਲਓ, ਤੁਹਾਡੀ ਦੁਕਾਨ ਹੈ।
ਹਾਂਜੀ।
ਦੇਖੋ ਜੀ, ਆਹ ਚੀਜ਼ ਤੇ ਸਰੋਤਿਓ ਕਰਿਓ ਕਮੈਂਟ ਵੀ ਐਡਾ ਅਮੀਰ ਬੰਦਾ, ਤਗੜੇ ਤੋਂ ਤਗੜਾ ਬੰਦਾ ਨਹੀਂ ਛੇਤੀ ਕਿਤੇ ਆਹ ਗੱਲ ਕਹਿੰਦਾ, ਜੋ ਮਰਜ਼ੀ ਲੈ ਜਾਓ, ਤੁਹਾਡੀ ਦੁਕਾਨ ਹੈ।
ਹਾਂਜੀ।
ਰਸ਼ੀਦ ਜੀ, ਮੈਂ ਫਿਰ ਤੁਹਾਡੇ ਕੋਲੋਂ ਕੁਝ ਲੈ ਕੇ ਜਾਣਾ ਤਾਂ ਕੈਸ਼ ਤਾਂ ਮੇਰੇ ਕੋਲ ਹੈ ਨਹੀਂ, ਵੀ ਪੇਟੀਐਮ ਵਗੈਰਾ ਹੈ ਤੁਹਾਡੇ ਕੋਲ?
ਨਹੀਂ ਜੀ, ਪੇਟੀਐਮ ਨਹੀਂ ਹੈ ਜੀ ਆਪਣੇ ਕੋਲ, ਆਪਣੇ ਕੋਲ ਤਾਂ ਕੈਸ਼ ਹੀ ਹੁੰਦਾ ਨਗਦ।
ਫਿਰ ਹੁਣ ਕਿੱਦਾਂ ਮੈਂ ਫਿਰ ਕਰਦਾ, ਕਿੱਦਾਂ ਕਰਾਂ?
ਕੋਈ ਗੱਲ ਨਹੀਂ, ਤੁਹਾਨੂੰ ਤੁਸੀਂ ਕਿਸੇ ਸਮਾਨ ਦੀ ਲੋੜ ਆ, ਆਪਣਾ ਲੈ ਜਾਓ, ਕੋਈ ਗੱਲ ਨਹੀਂ, ਪੈਸਿਆਂ ਦੀ ਕੋਈ ਗੱਲ ਨਹੀਂ ਹੈਗੀ।
ਨਹੀਂ ਯਾਰ, ਪੈਸੇ ਤਾਂ ਦਊਂਗਾ ਮੈਂ।
ਕੋਈ ਗੱਲ ਨਹੀਂ, ਨਹੀਂ ਹੈਗੇ ਤਾਂ ਵੀ ਕੋਈ, ਅਸੀਂ ਇੱਥੇ ਖੁੱਲ੍ਹੇ ਦਿਲ ਦਾ ਜੀ ਮੈਂ।
ਹਾਂਜੀ?
ਖੁੱਲ੍ਹੇ ਦਿਲ ਦਾ ਜੀ ਇੱਥੇ ਤਾਂ।
ਅੱਛਾ, ਖੁੱਲ੍ਹੇ ਦਿਲ ਦੇ ਹੋ?
ਹਾਂ ਜੀ।
ਜੇ ਪੈਸੇ ਕਿਸੇ ਕੋਲ ਨਹੀਂ ਹੈ, ਕੋਈ ਆ ਗਿਆ ਗਾਹਕ ਮੰਨ ਲਓ, ਕਹਿੰਦਾ ਮੇਰੇ ਕੋਲ ਪੈਸੇ ਨਹੀਂ ਹੈ, ਫਿਰ?
ਕੋਈ ਗੱਲ ਨਹੀਂ ਜੀ, ਮੈਂ ਸਮਾਨ ਦੇ ਦਿੰਦਾ ਜੀ।
ਤੁਸੀਂ
ਆਪਣੇ ਹੁੰਦੇ ਆ ਤਾਂ ਪੈਸਾ ਆ ਜਾਂਦਾ, ਨਹੀਂ ਹੁੰਦੇ ਤਾਂ ਵੀ ਕੋਈ ਚੱਕਰ ਨਹੀਂ ਹੈ ਜੀ।
ਨਹੀਂ, ਆਪਣੇ ਹੁੰਦੇ ਦਾ ਕੀ ਮਤਲਬ ਹੈ?
ਵੀ ਮਤਲਬ ਜਿੱਕਣਾ ਆਪਣੇ ਕਰਮਾਂ ਦੇ ਹੁੰਦੇ ਆ ਪੈਸੇ ਤਾਂ ਮਿਲ ਜਾਂਦੇ ਹੈਗੇ।
ਅੱਛਾ।
ਨਹੀਂ ਹੁੰਦੇ ਕਰਮਾਂ ਦੇ, ਨਹੀਂ ਵੀ ਮਿਲਦੇ।
ਤੁਸੀਂ ਨਾ ਨਹੀਂ ਕਰਦੇ ਮਤਲਬ?
ਨਹੀਂ, ਨਾ ਨਹੀਂ ਕਰਦੇ ਹੈ।
ਜਿਹੜਾ ਸਮਾਨ ਲੈਣ ਆ ਗਿਆ, ਉਹਦੇ ਕੋਲ ਪੈਸੇ ਨਹੀਂ ਹੈ, ਖੁੱਲ੍ਹੇ ਨਹੀਂ ਹੈ।
ਹਾਂਜੀ। ਹਾਂਜੀ।
ਹੁਣ ਜਿੱਦਾਂ ਮੈਂ ਕਹਿੰਦਾ ਮੇਰੇ ਕੋਲ ਕੈਸ਼ ਨਹੀਂ ਹੈ ਤਾਂ ਮੈਂ ਪੇਟੀਐਮ ਤੁਹਾਡੇ ਕੋਲ ਹੈ ਨਹੀਂ, ਤਾਂ ਤੁਸੀਂ ਕਹਿੰਦੇ ਵੀ ਲੈ ਜਾਓ ਤੁਸੀਂ ਸਮਾਨ।
ਹਾਂਜੀ। ਹਾਂਜੀ।
ਐਦਾਂ ਤੁਸੀਂ ਬਾਕੀ ਜੇਕਰ ਜਿਹੜਾ ਮਰਜ਼ੀ ਗਾਹਕ ਆ ਜਾਵੇ, ਐਦਾਂ ਹੀ ਕਰ ਦਿੰਦੇ ਹੋ?
ਹਾਂ ਜੀ।
ਉਹਨੂੰ ਕਹਿੰਦੇ ਵੀ ਲੈ ਜਾ ਤੂੰ, ਹੈਂ?
ਹਾਂ ਜੀ, ਹਾਂ ਜੀ।
ਉਹ ਕਾਹਤੇ?
ਬਸ ਆਪਣਾ ਮਨ ਦਿਲ ਹੈ ਆਪਣਾ ਇੱਦਾਂ ਦਾ ਜੀ, ਦਿਆ ਹੋਇਆ ਉੱਪਰ ਵਾਲੇ ਨੇ। ਸਾਡਾ ਦਿਲ ਹੈ।
ਰੱਬ ਨੇ ਮਿੱਟੀ ਉਹ ਇਹੋ ਜਿਹੀ ਲਾਈ ਹੈ, ਹੈਂ?
ਹਾਂ ਜੀ, ਮਿੱਟੀ ਏਦਾਂ ਦੀ।
ਦੇਖੋ ਜੀ ਸਰੋਤਿਓ, ਮਿੱਟੀ, ਰਸ਼ੀਦ ਜੀ ਘੁਮਿਆਰ ਨੇ, ਕਹਿੰਦੇ ਵੀ ਮਿੱਟੀ ਇਹੋ ਜਿਹੀ ਰੱਬ ਨੇ ਲਾਈ ਹੈ ਵੀ ਬਸ ਮੈਂ ਕਹਿ ਦਿੰਦਾ ਵੀ ਤੂੰ ਲੈ ਜਾ, ਕੋਈ ਗੱਲ ਨਹੀਂ, ਜੇ ਮੇਰੇ ਹੋਣਗੇ ਪੈਸੇ ਤਾਂ ਵਾਪਸ ਆ ਜਾਣਗੇ, ਹੈਂ?
ਹਾਂ ਜੀ, ਹਾਂ ਜੀ।
ਵਾਹ ਜੀ ਵਾਹ। ਸਰੋਤਿਓ ਕਰਿਓ ਜੀ ਕਮੈਂਟ ਰਸ਼ੀਦ ਜੀ ਤੇ ਜਿਹੜੀ ਆ ਵੱਡੇ ਦਿਲ ਦੇ ਉੱਤੇ। ਮੈਂ ਰਸ਼ੀਦ ਜੀ ਕਰਦਾ ਇੰਤਜ਼ਾਮ, ਤੁਹਾਨੂੰ ਦਿੰਦਾ। ਆ ਜਿਹੜੇ ਨਾਲ ਸਬਜ਼ੀ ਵਾਲਾ, ਜੂਸ ਵਾਲਾ, ਇਹਨੂੰ ਪੈਸੇ ਪਾ ਦਈਏ ਤੇ ਇਹ ਤੋਂ ਕੈਸ਼ ਲੈ ਲਾਂਗੇ।
ਕੋਈ ਗੱਲ ਨਹੀਂ।
ਇਹੋ ਜਿਹਾ ਕੋਈ ਇੰਤਜ਼ਾਮ ਕਰ ਦਿੰਦੇ ਆ।
ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ।
ਇਹਦੇ ਪੇਟੀਐਮ 'ਚ ਵਾੜ ਦਿੰਦੇ ਆ, ਇਹ ਤੋਂ ਉਹਨੇ ਪੈਸੇ ਲੈ ਕੇ ਦਿੰਦੇ ਨੇ।
ਕੋਈ ਗੱਲ ਕੋਈ ਗੱਲ ਨਹੀਂ।
ਹਾਂਜੀ ਸਰੋਤਿਓ, Balle Balle Films & Records ਤੋਂ ਮੈਂ ਰਾਜੇਸ਼ ਚੋਪੜਾ। ਇਸ ਵੇਲੇ ਸੜਕ ਦੇ ਕਿਨਾਰੇ ਤੇ ਮੈਂ ਖਲੋਤਾ ਜੀ।
ਕੁਰਾਲੀ ਸ਼ਹਿਰ ਹੈ ਔਰ ਤੁਹਾਨੂੰ ਪਤਾ ਕਿ ਸਾਡੇ ਪਾਤਰ ਜਿਹੜੇ ਨੇ ਉਹ ਬਿਲਕੁਲ ਜ਼ਮੀਨ ਨਾਲ ਜੁੜੇ ਹੋਏ ਆਮ ਇਨਸਾਨ ਨੇ। ਸੈਲੀਬ੍ਰਿਟੀਜ਼ ਤੋਂ ਇਲਾਵਾ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਆਮ ਜਿਹੜੇ ਅਸਲੀ ਹੀਰੋ ਨੇ ਜ਼ਿੰਦਗੀ ਦੇ, ਉਹਨਾਂ ਨਾਲ ਸੰਪਰਕ ਕਰਿਆ ਜਾਵੇ, ਉਹਨਾਂ ਨਾਲ ਵੀ ਗੱਲਬਾਤ ਕਰਨੀ ਚਾਹੀਦੀ ਹੈ। ਇਹ ਬਹੁਤ ਜ਼ਰੂਰੀ ਹੈ ਕਿ ਸਾਨੂੰ ਜਿਹੜਾ ਹੈ ਬਿਲਕੁਲ ਜਿਹੜਾ ਬੰਦਾ ਹੇਠਲੀ ਲਾਈਨ ਤੇ ਹੈ, ਉਹਦੇ ਕੋਲ ਜ਼ਰੂਰ ਜਾਣਾ ਚਾਹੀਦਾ ਹੈ। ਤਾਂ ਇੱਕ ਬਜ਼ੁਰਗ ਹੈਗੇ ਨੇ ਇੱਥੇ ਔਰ ਥੋੜ੍ਹਾ ਜਿਹਾ ਇਹਨਾਂ ਨੇ ਸਮਾਨ ਰੱਖਿਆ ਹੋਇਆ, ਘੁਮਿਆਰ ਨੇ ਸ਼ਾਇਦ, ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ ਤੁਹਾਡਾ?
ਰਸ਼ੀਦ ਮੁਹੰਮਦ ਹੈ।
ਹਾਂਜੀ?
ਰਸ਼ੀਦ ਮੁਹੰਮਦ ਹੈ ਜੀ।
ਰਸ਼ੀਦ ਮੁਹੰਮਦ ਜੀ, ਰਸ਼ੀਦ ਮੁਹੰਮਦ ਜੀ, ਤੁਹਾਡਾ ਇਹ ਸਟਾਲ ਜਿਹਾ ਤੁਸੀਂ ਲਾਇਆ ਇਹ?
ਹਾਂ ਜੀ।
ਇਹ ਦੁਕਾਨ ਤੁਹਾਡੀ ਹੈ?
ਹਾਂ ਜੀ।
ਆਹ ਲਗਾ ਦਈਏ ਮਾਈਕ ਜਿਹਾ ਇੱਥੇ ਨਾ ਤੁਹਾਡੇ। ਅੱਛਾ ਰਸ਼ੀਦ ਮੁਹੰਮਦ ਜੀ, ਇੱਥੇ ਤੁਸੀਂ ਕੰਮ ਕਰਦੇ ਹੋ ਇਹ ਵਾਲਾ ਹੈ?
ਹਾਂਜੀ, ਹਾਂਜੀ।
ਕਦੋਂ ਤੋਂ ਕਰਦੇ ਹੋ ਇੱਥੇ?
ਮੈਨੂੰ ਇੱਥੇ 22-23 ਸਾਲ ਹੋ ਗਏ ਜੀ।
ਇਸੇ ਥਾਂ ਤੇ ਕਰਦੇ ਹੋ?
ਹਾਂ ਜੀ, ਇਸੇ ਥਾਂ ਤੇ।
22-23 ਸਾਲ ਤੋਂ ਆਹੀ ਤੁਹਾਡਾ। ਆ ਦੇਖੋ ਜੀ, ਬੱਸ ਸਟਾਪ ਸ਼ਾਇਦ ਕਿਸੇ ਟਾਈਮ ਹੋਣਾ, ਮੈਂ ਤੁਹਾਨੂੰ ਅੰਦਰ ਹੋ ਕੇ ਦਿਖਾਣਾ। ਔਰ ਇੱਥੇ ਇਹਨਾਂ ਨੇ ਇੰਤਜ਼ਾਮ ਕੀਤਾ ਹੋਇਆ, ਉੱਪਰ ਕੁਝ ਕੱਪੜਾ, ਆਹ ਤਰਪਾਲ ਤਰਪੂਲ ਤੁਸੀਂ ਪਾਈ ਹੋਈ ਹੈ?
ਹਾਂ ਜੀ, ਆਪਾਂ ਨੇ ਕਰੀ ਹੋਈ।
ਤੁਸੀਂ ਕਰੀ ਹੋਈ ਹੈ?
ਹਾਂ।
ਆਹ ਦੇਖੋ ਜੀ, ਆਹ ਸੈਟਅਪ ਬਣਾਇਆ ਕਾਹਦੇ ਵਾਸਤੇ?
ਗਰਮੀਆਂ 'ਚ ਛਾਂ ਛੂੰ, ਮਾੜੀ ਮੋਟੀ ਛਾਂ ਛੂੰ ਰਹਿੰਦੀ ਹੈ ਜੀ।
ਗਰਮੀਆਂ 'ਚ ਛਾਂ ਛੂੰ ਰਹਿੰਦੀ ਹੈ। ਤਾਂ ਇਹ ਸਮਾਨ ਫਿਰ ਤੁਸੀਂ ਆਹ ਰੱਖਿਆ ਹੋਇਆ, ਇਹੀ ਸਮਾਨ ਤੁਹਾਡਾ ਸਮਾਨ ਪਿਆ ਹੈ?
ਹਾਂ ਜੀ, ਆਪਣਾ ਹੀ।
ਇਹਨੂੰ ਫਿਰ ਤੁਸੀਂ ਕਿੱਦਾਂ, ਸ਼ਾਮ ਨੂੰ ਕੀ ਕਰਦੇ ਹੋ ਫਿਰ?
ਸ਼ਾਮ ਨੂੰ ਸਾਰਾ ਆਪਾਂ ਇਹਨੂੰ ਇਕੱਠਾ ਕਰਕੇ ਕੱਪੜੇ ਨਾਲ ਢੱਕ ਕੇ, ਹਾਂ, ਢੱਕ ਦਿੰਦੇ ਆ, ਉੱਪਰ ਇੱਟਾਂ ਉੱਟਾਂ ਰੱਖ ਕੇ।
ਅੱਛਾ, ਲੈ ਕੇ ਨਹੀਂ ਜਾਂਦੇ?
ਨਹੀਂ, ਲੈ ਕੇ।
ਪਿੰਡ ਕਿਹੜਾ ਤੁਹਾਡਾ?
ਕਾਲੇ ਵਾਲੇ।
ਜਿਸ ਤਰ੍ਹਾਂ ਕਿਸੇ ਨੂੰ ਸਮਾਨ ਚਾਹੀਦਾ ਤੁਹਾਡਾ, ਕੁਛ ਲੈਣਾ ਉਹਨੇ, ਆ ਗਿਆ ਤੁਹਾਡੇ ਕੋਲ, ਤੁਸੀਂ ਹੈ ਨਹੀਂ, ਦੁਕਾਨ ਬੰਦ ਹੈ।
ਕਈ ਵਾਰੀ ਫਿਰ ਆਪਣਾ ਇਹ ਜੂਸ ਵਾਲਾ ਵੇਚ ਦਿੰਦਾ ਜੀ। ਅੱਛਾ। ਨਹੀਂ ਵੀ ਕੋਈ ਹੁੰਦਾ ਤਾਂ ਅਗਲਾ ਆਪਣਾ ਲੈ ਜਾਂਦਾ, ਫਿਰ ਆ ਕੇ ਸਾਨੂੰ ਰੇਟ ਪੁੱਛਦਾ ਉਸੀ ਸਮਾਨ ਦਾ ਜਿਹੜਾ ਕੋਈ ਅਗਲਾ ਲੈ ਜਾਂਦਾ ਹੈਗਾ ਸਮਾਨ।
ਨਾ, ਜਿਹੜਾ
ਅਗਲਾ ਪੈਸੇ ਦੇ ਦਿੰਦਾ ਹੈਗਾ ਕੋਈ।
ਆਪਣੇ ਆਪ ਵੀ ਲੈ ਜਾਂਦਾ ਕਈ ਵਾਰੀ ਕੋਈ ਐਦਾਂ?
ਹਾਂ ਜੀ, ਆਪਣੇ ਆਪ ਹੀ ਲੈ।
ਉਹ ਆਪਣੇ ਆਪ ਹੀ ਪੈਸੇ ਦੇਣ ਆ ਜਾਂਦਾ?
ਹਾਂ ਜੀ।
ਐਦਾਂ ਵੀ ਹੁੰਦਾ?
ਹਾਂ ਜੀ।
ਕਈ ਵਾਰੀ ਹੋਇਆ?
ਹਾਂ ਜੀ, ਹਾਂ।
ਸਮਾਨ ਲੈ ਗਿਆ ਅਗਲਾ।
ਹਾਂਜੀ।
ਅਗਲੇ ਨੂੰ ਮੰਨ ਲਓ ਕੋਈ ਤੌੜੀ ਚਾਹੀਦੀ ਹੈ ਜਾਂ ਕੋਈ ਕੁੱਜਾ ਚਾਹੀਦਾ, ਉਹ ਲੈ ਗਿਆ ਤੁਹਾਡੇ ਕੋਲੋਂ ਇੱਥੇ ਤੋਂ ਚੱਕ ਕੇ।
ਹਾਂ ਜੀ।
ਫਿਰ ਆ ਕੇ ਤੁਹਾਨੂੰ ਕਹਿ ਦਿੰਦਾ ਵੀ ਆਹ ਤੇਰੇ ਇਹਦੇ ਦੱਸ ਪੈਸੇ ਕਿੰਨੇ ਆ?
ਹਾਂ ਜੀ, ਹਾਂ ਜੀ। ਫਿਰ ਆਪਣਾ ਉਸ ਹਿਸਾਬ ਤੇ ਆਪਾਂ ਪੈਸੇ ਦੇ ਦਿੰਦਾ ਸਾਨੂੰ।
ਅੱਛਾ, ਇਸ ਤਰ੍ਹਾਂ ਹੋ ਜਾਂਦਾ, ਜਿਹੜੇ ਜਾਣਦੇ ਆ।
ਹਾਂ ਜੀ, ਜਿਹੜੇ ਜਾਣਦੇ ਆ ਜੀ ਉਹੀ ਆ।
ਜਿਨ੍ਹਾਂ ਨੂੰ ਪਤਾ ਹੈ ਨਾ।
ਹਾਂ ਜੀ, ਹਾਂ। ਆਮ ਬੰਦਾ ਜਿਹੜਾ ਨਹੀਂ ਜਾਣਦਾ, ਉਹਦਾ ਕਿੱਥੇ?
ਆਹ ਜਿਹੜਾ ਸਮਾਨ ਹੈ ਤੁਸੀਂ ਥੋੜ੍ਹਾ ਜਿਹਾ ਅੱਜ ਕੱਲ੍ਹ ਰੱਖਿਆ ਹੋਇਆ, ਆਹ ਜਿਹੜਾ ਬੈੱਡ ਜਿਹਾ ਬਣਾਇਆ ਹੋਇਆ ਤੁਸੀਂ ਇਹ?
ਨਹੀਂ, ਇਹ ਤਾਂ ਇਹਦਾ ਹੈ ਜੀ। ਇਹ ਕਹਿੰਦਾ ਮੈਂ ਇੱਥੇ ਮੂੰਗਫਲੀ ਲਾਉਣੀ ਆ ਲੋਹੜੀ ਤੱਕ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਭਾਈ, ਲਾ ਦੇ।
ਤੁਹਾਡੀ ਜਗ੍ਹਾ ਤੇ ਲਾਣੀ ਹੈ?
ਹਾਂ ਜੀ।
ਫਿਰ ਤੁਸੀਂ
ਬੰਦ ਰੱਖੂੰਗੇ ਜੀ 2 ਦਿਨ, ਹੋਰ ਕਿਆ।
ਅੱਛਾ, ਲੋਹੜੀ ਤੇ ਇਹ ਕਰ ਲੂਗਾ।
ਹਾਂ ਜੀ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਲਾ ਲਓ।
ਮੂੰਗਫਲੀ ਤੁਸੀਂ ਉਹ ਲਾ ਦੇਣੀ ਸੀ।
ਨਹੀਂ ਜੀ, ਸਾਡੇ ਪਾਸ ਮੇਰੀ ਹਾਲਤ ਤਬੀਅਤ ਸਹੀ ਨਹੀਂ ਰਹਿੰਦੀ ਹੈ।
ਕੀ ਗੱਲ?
ਮੈਂ ਕਮਰ ਵਿੱਚ ਦਰਦ ਹੈ ਜੀ, 3-4 ਮਹੀਨੇ ਹੋ ਗਏ।
ਕਮਰ 'ਚ ਦਰਦ ਹੈ? ਭਾਰ ਚੱਕ ਲਿਆ ਸੀਗਾ?
ਭਾਰ ਨਹੀਂ ਚੱਕਦਾ, ਮੈਨੂੰ ਸਾਈਡ ਮਾਰ ਗਿਆ ਸੀ ਕੋਈ ਮੋਟਰਸਾਈਕਲ ਵਾਲਾ।
ਅੱਛਾ।
ਗਿਰ ਗਿਆ ਤਾਂ ਮਤਲਬ ਹੈ ਤਾਂ ਮਤਲਬ ਲਾ ਕੇ ਗਿਰਿਆ ਸੀ ਮੈਂ, ਕੋਈ ਦੂਰ ਨਹੀਂ ਗਿਰਿਆ। ਜਾਤੇ ਬਾਅਦ ਤਕਲੀਫ ਹੈ।
ਅੱਛਾ।
ਤਾਂ ਹੀ ਤਾਂ ਇਸ ਟਾਈਮ ਮੈਂ ਨਹੀਂ ਬੈਠਾ ਤੁਹਾਡੇ ਸਾਹਮਣੇ, ਨਹੀਂ ਤਾਂ ਮੈਂ ਖੜਾ ਹੋ ਕੇ ਗੱਲ ਕਰਦਾ।
ਅੱਛਾ, ਜ਼ਿਆਦਾ ਤਕਲੀਫ ਹੈ?
ਹਾਂ ਜੀ, ਖੜ ਨਹੀਂ ਹੁੰਦਾ ਮੇਰੇ ਕੋਲ ਬਹੁਤ ਦੇਰ।
ਅੱਛਾ, ਜ਼ਿੰਦਗੀ 'ਚ ਸੰਤੋਸ਼ ਹੈਗਾ, ਸੰਤੁਸ਼ਟੀ ਹੈ, ਠੀਕ ਹੈ?
ਹਾਂ ਜੀ, ਸਭ ਠੀਕ ਠਾਕ ਹੈ।
ਹੈਂ?
ਸਭ ਠੀਕ ਠਾਕ।
ਕੋਈ ਸ਼ਿਕਾਇਤ ਰੱਬ ਨਾਲ?
ਨਹੀਂ ਜੀ, ਕੋਈ ਸ਼ਿਕਾਇਤ ਨਹੀਂ। ਉਹਦੇ ਨਾਲ ਆਪਾਂ ਨੇ ਕੀ ਸ਼ਿਕਾਇਤ ਕਰਨੀ ਹੈ? ਉਹ ਤਾਂ ਦੇਖੋ ਜਿੱਦਾਂ ਦਾ ਆਪਣੇ ਲਿਖਿਆ ਹੋਇਆ ਉਦਾਂ ਦਾ ਸਾਨੂੰ ਮਿਲੀ ਜਾਂਦਾ, ਭੁਗਤ ਰਹੇ ਆ।
ਸ਼ਿਕਾਇਤ ਕੋਈ ਨਹੀਂ ਹੈ?
ਨਹੀਂ, ਸ਼ਿਕਾਇਤ ਕੋਈ ਨਹੀਂ ਹੈ ਜੀ, ਉਸ ਤੋਂ ਬੜਾ ਤਾਂ ਕੋਈ ਹੈ ਨਹੀਂ।
ਸ਼ੁਕਰਾਨਾ?
ਚਲੋ ਫੇਰ ਵੀ ਚਲੋ ਆਪਣਾ ਤੋਰੀ ਫੁਲਕਾ ਚਲੋ ਮਾੜਾ ਮੋਟਾ ਚੱਲੀ ਜਾਂਦਾ ਜੀ।
ਸ਼ੁਕਰਾਨਾ ਹੈ ਇਸ ਗੱਲ ਦਾ?
ਹਾਂ ਜੀ।
ਵੀ ਤੋਰੀ ਫੁਲਕਾ ਚੱਲੀ ਜਾਂਦਾ।
ਹਾਂ ਜੀ, ਬਸ ਆਪਾਂ ਇਸੇ ਵਿੱਚ ਖੁਸ਼ ਹਾਂ ਜੀ।
ਚਲੋ ਕਿੰਨੇ
ਪੈਸਾ ਹੈ ਵੀ ਨਹੀਂ ਹੈ, ਚਲੋ ਆਪਣੀ ਆਈ ਚਲਾਈ ਚਲੀ ਜਾਂਦੀ ਹੈ, ਚਲੋ ਸ਼ੁਕਰ ਹੈ ਫੇਰ ਵੀ ਉੱਪਰ ਵਾਲੇ ਦਾ, ਅੱਲਾ ਦਾ।
ਵੀ ਆਈ ਚਲਾਈ ਚੱਲੀ ਜਾ ਰਹੀ ਹੈ।
ਹਾਂ ਜੀ, ਆਈ ਚਲਾਈ।
ਸਵੇਰੇ ਕਿੰਨੇ ਵਜੇ ਆਉਂਦੇ ਹੋ?
ਸਵੇਰੇ ਨਹੀਂ ਮੈਂ ਸਰ ਆਉਂਦਾ ਹੈ, ਠੰਡ ਕਰਕੇ ਤਕਲੀਫ ਰਹਿੰਦੀ ਹੈ ਨਾ ਮੈਨੂੰ।
ਅੱਛਾ।
ਮੈਂ 3, 2:30 ਇੱਥੇ, 3, 2:30।
ਕਿੰਨੇ ਕੁ ਪੈਸੇ ਬਣ ਜਾਂਦੇ ਆਪਣੇ?
ਪੈਸਾ ਅੱਜ ਕੱਲ੍ਹ ਠੰਡ ਵਿੱਚ ਤਾਂ ਦੇਖੋ ਜੀ, ਕਦੇ ਬਣ ਜਾਂਦੇ ਆ, ਕਦੇ ਨਹੀਂ ਬਣਦੇ।
ਕਦੇ ਨਹੀਂ ਵੀ ਬਣਦੇ।
ਹੁਣ ਹਫ਼ਤਾ ਹੋ ਗਿਆ, ਬੌਣੀ ਵੀ ਨਹੀਂ ਹੁੰਦੀ ਹੈਗੀ, ਜਿੱਦਾਂ ਹੁੰਦਾ ਉਦਾਂ ਹੀ ਚਲੇ ਜਾਂਦੇ ਆ।
ਐਦਾਂ ਵੀ ਹੋ ਰਿਹਾ?
ਐਦਾਂ ਵੀ ਹੋ ਜਾਂਦਾ ਜੀ, ਅੱਜ ਕੱਲ੍ਹ ਹੋ ਜਾਂਦਾ ਠੰਡ ਵਿੱਚ।
ਆ ਕੇ ਉਦਾਂ ਹੀ ਚਲੇ ਗਏ ਵਾਪਸ, ਹੈਂ?
ਹੁਣ ਹਫ਼ਤਾ ਹੋ ਗਿਆ, ਐਦਾਂ ਹੀ ਜਾਂਦੇ ਆ ਘਰ।
ਚਲ ਮੈਂ ਤਾਂ ਅੱਜ ਤੁਹਾਡੀ ਬੋਹਣੀ ਤਾਂ ਕਰਾ ਕੇ ਜਾਊਂਗਾ।
ਚਲੋ ਉਹ ਤਾਂ ਤੁਹਾਡੀ ਇੱਛਾ, ਉਹ ਤਾਂ ਤੁਹਾਡੀ।
ਨਹੀਂ, ਹੋਰ ਵੀ ਲੋਕ ਤੁਹਾਡੇ ਕੋਲ ਆਇਆ ਕਰਨਗੇ, ਆਹ ਵੀਡੀਓ ਦੇਖਣਗੇ ਨਾ ਜੀ। ਕੁਰਾਲੀ ਚੰਡੀਗੜ੍ਹ ਰੋਡ ਤੇ ਖਾਲਸਾ ਸਕੂਲ ਦੇ ਲਗਭਗ ਸਾਹਮਣੇ ਖਾਲਸਾ ਮਾਡਲ ਸਕੂਲ ਹੈ ਇੱਧਰਲੇ ਪਾਸੇ ਸਾਹਮਣੇ, ਔਰ ਚੰਡੀਗੜ੍ਹ ਰੋਡ ਦੇ ਉੱਤੇ ਉੱਥੇ ਰਸ਼ੀਦ ਜੀ ਨੇ ਆਪਣਾ ਜਿਹੜਾ ਹੈ ਆ ਟੈਂਪਰੇਰੀ ਮੇਕ ਸ਼ਿਫਟ ਜਿਹੜੀ ਸ਼ਾਪ ਹੈ ਉਹ ਚਲਾਈ ਹੋਈ ਹੈ। ਘੁਮਿਆਰ ਹੁੰਦੇ ਹੋ ਤੁਸੀਂ, ਹੈਂ?
ਹਾਂ ਜੀ, ਘੁਮਿਆਰ ਹਾਂ। ਥੋੜ੍ਹੀ ਪ੍ਰੋਬਲਮ ਆ ਗਈ ਤੇ ਘਰ ਵਾਲੀ ਨੂੰ।
ਕਿਆ ਪ੍ਰੋਬਲਮ ਆ ਗਈ ਸੀ?
ਉਹਦੇ ਮਤਲਬ ਰਸੌਲੀਆਂ ਸੀਗੀਆਂ, ਪੈਸਾ ਹੈ ਨਹੀਂ ਤਾਂ ਕੋਈ।
ਅੱਛਾ।
ਫਿਰ ਉਸ ਕਰਕੇ ਮੈਨੂੰ ਫਿਰ ਜਿਹੜਾ ਮੇਰਾ ਹਿੱਸਾ ਤਾ ਭਰਾਵਾਂ ਦਾ, ਭਰਾਵਾਂ ਨੇ ਦਿਆ ਹੋਇਆ ਤਾਂ ਉਹ ਮੈਨੂੰ ਫਿਰ ਵੇਚਣਾ ਪਿਆ।
ਅੱਛਾ।
ਫਿਰ ਮੈਂ ਆਪਣੀ ਘਰ ਵਾਲੀ ਦਾ ਆਪਰੇਸ਼ਨ ਕਰਵਾਇਆ ਇੱਥੇ, ਚਲੋ ਮੈਨੂੰ ਜ਼ਿਆਦਾ ਫਿਰ ਥੋੜ੍ਹੀ ਬਹੁਤ ਚਲੋ ਸਸਤੀ ਮਿਲ ਗਈ ਸੀ ਉਸ ਟਾਈਮ 'ਚ।
ਅੱਛਾ।
ਹਾਂਜੀ।
ਜਿਹੜਾ ਤੁਹਾਡਾ ਭਰਾਵਾਂ ਦੇ ਨਾਲ ਹਿੱਸਾ ਤਾਂ ਤੁਸੀਂ ਵੇਚਤਾ?
ਹਾਂ ਜੀ।
ਉਹ ਕਿਹਨੂੰ ਵੇਚਤਾ? ਕਿਸੇ ਉਹ ਬਾਹਰ ਵੇਚਤਾ?
ਬਾਹਰ ਦਾ ਬੰਦਾ ਸੀ। ਮੈਂ ਭਰਾਵਾਂ ਨਾਲ ਗੱਲ ਕਰੀ ਸੀਗੀ ਵੀ ਚਲੋ ਭਾਈ ਮੈਂ ਫਿਰ ਆਪਣਾ ਜਿਹੜਾ ਮਕਾਨ ਹੈ ਮੇਰਾ, ਮੈਂ ਉਹ ਵੇਚ ਦੇਣਾ, ਵੀ ਪੈਸੇ ਤੁਹਾਡੇ ਆ, ਵੀ ਚਲੋ ਕੱਲ੍ਹ ਨੂੰ ਐ ਨਾ ਮੈਨੂੰ ਕਿਹੋ ਹੈ ਵੀ ਤੁਸੀਂ ਤੈਂ ਸਾਡੇ ਨਾਲ ਗੱਲ ਨਹੀਂ ਕਰੀ। ਕਹਿੰਦਾ ਵੀ ਅਸੀਂ ਨਹੀਂ ਲੈਣਾ। ਫਿਰ ਮੈਂ ਬਾਹਰ ਦੇ ਬੰਦੇ ਨੂੰ ਦੇ ਕੇ ਆਇਆ। ਅੱਛਾ। ਇੱਥੇ ਫਿਰ ਮੈਨੂੰ ਮਿਲੀ, ਇੱਥੇ ਮੈਂ ਆਪਣਾ ਹਾਂ ਜੀ, ਪੂਰਿਆਂ ਪੂਰਿਆਂ ਵੀ ਕੁਛ, ਚਲੋ ਘਰ ਵਾਲੀ ਤੋਂ ਪਰੇਸ਼ਾਨ ਵਿੱਚ ਲੱਗ ਗਏ ਸੀਗੇ।
ਇੱਥੇ ਫਿਰ ਤੁਸੀਂ ਲੈ ਲਿਆ ਆਪਣਾ? ਅੱਛਾ, 6-7 ਦਿਨ ਹੋ ਗਏ, ਬੋਹਣੀ ਹੋਈ ਨਹੀਂ ਅੱਜ?
ਬੋਹਣੀ ਨਹੀਂ ਹੋਈ ਜੀ, 6-7 ਦਿਨ ਹੋ ਗਏ। ਮੌਸਮ ਨਹੀਂ ਨਾ ਹੈ ਜੀ।
ਅੱਛਾ, ਆ ਕੇ ਚਲੇ ਜਾਂਦੇ ਹੋ?
ਹਾਂ ਜੀ, ਹਾਂ।
ਲਓ ਜੀ ਸਰੋਤਿਓ, ਬੋਹਣੀ ਦੱਸ ਰਹੇ ਨੇ ਰਸ਼ੀਦ ਜੀ ਵੀ ਬੋਹਣੀ ਨਹੀਂ ਹੋਈ। ਬੋਹਣੀ ਤਾਂ ਚਲੋ ਮੈਂ ਤਾਂ ਇਹਨਾਂ ਦੀ ਜ਼ਰੂਰ ਅੱਜ ਕਰਾ ਦੂੰਗਾ, ਪਰੰਤੂ ਯਾਰ, ਇਸ ਤਰ੍ਹਾਂ ਵੀ ਬੰਦੇ ਡਟੇ ਹੋਏ ਨੇ, ਤੁਰੇ ਹੋਏ ਨੇ, ਕੰਮ ਕਾਰ ਕਰ ਰਹੇ ਨੇ, ਖੁੱਲ੍ਹੀ ਦੁਕਾਨ, ਖੁੱਲ੍ਹਾ ਸਮਾਨ ਛੱਡ ਕੇ ਨਿਕਲ ਜਾਂਦੇ ਨੇ। ਥੋੜ੍ਹਾ ਬਹੁਤ ਸਮਾਨ ਜਿਹੜਾ ਹੈ ਇਹਨਾਂ ਕੋਲ ਪਿਆ ਇੱਥੇ, ਔਰ ਇਹ ਇੱਥੇ ਆਉਂਦੇ ਨੇ। ਆਹ ਮੇਕ ਸ਼ਿਫਟ ਜਿਹੜਾ ਹੈ ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਨਾਲ ਰਸ਼ੀਦ ਕੰਮ ਕਰ ਰਿਹਾ ਹੈ। ਔਰ ਅੱਛਾ, ਤੇ ਹੁਣ ਜਿਹੜੀ ਹੈ ਸੈਟਿੰਗ, ਘਰ ਚੱਕ ਚਲਾਉਂਦੇ ਹੋ?
ਹਾਂ ਜੀ ਸਰ, ਇਸ ਟਾਈਮ ਤਾਂ ਕੰਮ ਆਪਣਾ ਬੰਦ ਹੈਗਾ। ਹਾਂ। ਠੰਡ ਕਰਕੇ। ਅੱਛਾ। ਜਦੋਂ ਚਲੋ ਮੌਸਮ ਸਾਫ਼ ਹੋ ਜਾਏਗਾ, ਫਿਰ ਚਲਾਓ।
ਦੀਵਾਲੀ ਵੇਲੇ ਤਾਂ ਕੰਮ ਠੀਕ ਹੁੰਦਾ ਹੋਣਾ?
ਹਾਂ ਜੀ, ਦੀਵਾਲੀ 'ਚ ਠੀਕ ਹੁੰਦਾ।
ਦੀਵਾਲੀ ਵੇਲੇ ਕੁਛ ਠੀਕ ਹੁੰਦਾ?
ਹਾਂ ਜੀ।
ਉਦੋਂ ਵੀ ਇੱਥੇ ਹੀ ਹੁੰਦਾ ਕੰਮ ਤੁਹਾਡਾ?
ਹਾਂ ਜੀ, ਉਦੋਂ ਵੀ ਅੱਛੀ ਹੈ।
ਉਦੋਂ ਗਾਹਕ ਹੁੰਦਾ?
ਹਾਂ ਜੀ, ਉਦੋਂ ਗਾਹਕ।
ਅੱਛਾ, ਹੋਰ ਕੋਈ ਚੀਜ਼ ਨਹੀਂ ਆਈ ਜ਼ਿੰਦਗੀ 'ਚ? ਕਿਆ ਕੁਛ ਆਂਦਾ ਤਾ ਤੁਹਾਨੂੰ? ਇਹੀ ਕੁਛ ਆਂਦਾ ਸੀਗਾ ਬਸ, ਭਾਂਡੇ ਹੀ ਬਣਾਉਣਾ ਆਂਦਾ ਸੀ?
ਹਾਂ ਜੀ, ਇਹ ਵੀ ਪਹਿਲਾਂ ਆਪਣਾ ਪੜ੍ਹਦੇ ਰਹੇ, ਉਸ ਤੋਂ ਬਾਅਦ ਫਿਰ ਚਲੋ।
ਪੜ੍ਹੇ ਕਿਹੜੀ ਕਲਾਸ ਤੱਕ?
ਮੈਂ ਜੀ 9 ਤੱਕ ਪੜ੍ਹਿਆ ਹੋਇਆ।
9th ਤੱਕ ਪੜ੍ਹੇ ਹੋਏ ਆ?
ਹਾਂ ਜੀ, ਹਾਂ ਜੀ। ਉੱਥੇ ਆਪਣਾ ਝੰਜੇੜੀ ਪਿੰਡ ਸਰਕਾਰੀ ਸਕੂਲ ਹੈਗਾ। ਅੱਛਾ। ਉੱਥੇ ਪੜ੍ਹਿਆ ਹੋਇਆ।
ਪੰਜਾਬੀ, ਹਿੰਦੀ ਲਿਖ ਪੜ੍ਹ ਲੈਂਦੇ ਹੋ?
ਹਾਂ ਜੀ, ਹਾਂ। ਐਂ ਤਾਂ ਇੰਗਲਿਸ਼ ਵੀ ਆਉਂਦੀ ਹੈ, ਪਰ ਇੰਗਲਿਸ਼ 'ਚ ਥੋੜ੍ਹੀ ਜਿਹੀ ਕੁ ਗਰਾਰੀ ਫਸ ਜਾਂਦੀ ਹੈ ਆਪਣੀ, ਬ੍ਰੇਕ ਲੱਗ ਜਾਂਦੀ ਹੈ ਜੀ। ਓਨਾ ਨਹੀਂ ਹੈ ਇੰਗਲਿਸ਼ ਵਿੱਚ, ਘੱਟ ਹੈ ਬਹੁਤ।
ਅੱਛਾ, ਹੁਣ ਮੈਨੂੰ ਕਿਆ ਦਓਗੇ ਤੁਸੀਂ?
ਜੋ ਮਰਜ਼ੀ ਲੈ ਲਓ, ਤੁਹਾਡੀ ਦੁਕਾਨ ਹੈ ਸਰ।
ਆਏ ਹਾਏ, ਦੇਖੋ ਜੀ, ਆਹ ਉਹਦੀ ਦਿਲ ਦੀ ਅਮੀਰੀ ਹੈ। ਰਸ਼ੀਦ ਜੀ ਕਹਿੰਦੇ ਜੋ ਮਰਜ਼ੀ ਲੈ ਲਓ, ਤੁਹਾਡੀ ਦੁਕਾਨ ਹੈ।
ਹਾਂ ਜੀ।
ਦੇਖੋ ਜੀ, ਆਹ ਚੀਜ਼ ਤੇ ਸਰੋਤਿਓ ਕਰਿਓ ਕਮੈਂਟ ਵੀ ਐਡਾ ਅਮੀਰ ਬੰਦਾ, ਤਗੜੇ ਤੋਂ ਤਗੜਾ ਬੰਦਾ ਨਹੀਂ ਛੇਤੀ ਕਿਤੇ ਆਹ ਗੱਲ ਕਹਿੰਦਾ, ਜੋ ਮਰਜ਼ੀ ਲੈ ਜਾਓ, ਤੁਹਾਡੀ ਦੁਕਾਨ ਹੈ।
ਹਾਂ ਜੀ।
ਬੱਲੇ ਤੇਰੇ, ਕਿਆ ਕੁਛ ਹੈਗਾ ਫਿਰ ਇਹ?
ਦੇਖ ਲਓ ਜੋ।
ਆਹੀ ਸਮਾਨ ਹੈ ਤੁਹਾਡੇ ਕੋਲ ਤਾਂ ਫਿਰ। ਉਹ ਜਿਹੜਾ ਕੋਈ ਬਾਹਰ ਜਿੱਦਾਂ ਕਬੂਤਰ ਕਬਾਤਰ ਹੁੰਦੇ ਨੇ, ਉਹਨਾਂ ਨੂੰ ਕੋਈ ਪਾਣੀ ਪੂਣੀ ਪਾਉਣ ਨੂੰ ਫਿਰ?
ਪਾਣੀ ਪੂਣੀ ਪਾਣੀ ਵਾਲੇ ਉਹ ਪਏ ਆ ਜੀ।
ਅੱਛਾ, ਆਹ ਪਏ ਆ।
ਹਾਂ ਜੀ, ਛੋਟੇ ਬੜੇ ਚਾਹੇ।
ਆਹ ਝਾਵੇਂ ਪਏ ਹੈ।
ਹਾਂ ਜੀ, ਇਹ ਝਾਵੇਂ ਆ। ਬਾਕੀ ਇਹ ਤੋਂ ਵੱਡਾ ਵੀ ਹੈ ਜੀ ਆਪਣੇ ਕੋਲ।
ਕਿਤੋਂ? ਅੱਛਾ, ਉਸ ਤੋਂ ਬੜਾ ਵੀ ਹੈਗਾ।
ਹਾਂ ਜੀ, ਉਹ ਪਿਆ ਜੀ।
ਚਲੋ, ਮੈਂ ਕੁਛ ਨਾ ਕੁਛ ਲੈਣਾ ਤੁਹਾਡੇ ਕੋਲੋਂ, ਔਰ ਤੁਹਾਡੀ ਬੋਹਣੀ ਜਿਹੜੀ ਹੈ ਰੁਕੀ ਹੋਈ ਹੈ, ਉਹ ਤੁੜਾਨਾ ਤੇ ਔਰ ਸਾਡੇ ਸਰੋਤਿਆਂ ਨੂੰ ਮੈਂ ਬੇਨਤੀ ਜ਼ਰੂਰ ਕਰੂੰਗਾ ਵੀ ਇਹੋ ਜਿਹੀਆਂ ਦੁਕਾਨਾਂ ਤੇ, ਇਹੋ ਜਿਹੇ ਬੰਦਿਆਂ ਕੋਲ, ਰਸ਼ੀਦ ਵਰਗਿਆਂ ਕੋਲ ਜ਼ਰੂਰ ਆਇਆ ਕਰੋ, ਮਿਲਿਆ ਕਰੋ, ਇਹਨਾਂ ਨਾਲ ਗੱਲਾਂ ਬਾਤਾਂ ਕਰਿਆ ਕਰੋ। ਮੈਂ ਦੇਖੋ ਜੀ ਜਾਂਦਾ ਜਾਂਦਾ ਹੋਰ ਕਿਸੇ ਵੱਡੇ ਸੈਟਅਪ ਤੇ ਨਹੀਂ ਖੜ੍ਹਿਆ ਆ ਕੇ, ਮੈਂ ਆ ਕੇ ਰਸ਼ੀਦ ਕੋਲ ਇਹਦੇ ਨਾਲ ਗੱਲਾਂ ਮਾਰਨ ਲਈ ਆ ਗਿਆ ਔਰ ਰਸ਼ੀਦ ਜੀ ਨਾਲ ਗੱਲਾਂ ਹੋਈਆਂ, ਬੜਾ ਵਧੀਆ ਲੱਗਿਆ। ਰਸ਼ੀਦ ਜੀ, ਆਹ ਗੱਲ ਬੜੀ ਵਧੀਆ ਤੁਹਾਡੀ ਵੀ ਤੁਸੀਂ ਕਾਇਮ ਹੈ, ਤੁਸੀਂ ਕਹਿੰਦੇ ਵੀ ਕੋਈ ਚੱਕਰ ਨਹੀਂ ਹੈ, ਕੋਈ ਸ਼ਿਕਾਇਤ ਨਹੀਂ ਹੈ ਅੱਲਾ ਨਾਲ, ਰੱਬ ਨਾਲ।
ਹੈਂ, ਕੋਈ ਸ਼ਿਕਾਇਤ ਨਹੀਂ, ਠੀਕ ਹੈ, ਵਧੀਆ ਹੈ।
ਆਪਾਂ ਨੂੰ ਕੋਈ ਸ਼ਿਕਾਇਤ ਨਹੀਂ।
ਆਏ ਹਾਏ ਹਾਏ ਹਾਏ, ਨਜ਼ਾਰੇ ਦਾ।
ਆਪਾਂ ਨੂੰ ਰੱਬ ਤੋਂ ਕੋਈ ਸ਼ਿਕਾਇਤ ਨਹੀਂ।
ਹੋਣੀ ਵੀ ਨਹੀਂ ਚਾਹੀਦੀ, ਹੋਣੀ ਵੀ ਨਹੀਂ ਚਾਹੀਦੀ।
ਕਿਆ ਫਾਇਦਾ ਹੈ ਆਪਾਂ ਸ਼ਿਕਾਇਤ ਕਰੂੰਗੇ? ਉਹ ਤਾਂ ਦੇਖੋ ਜਿਹਨੇ ਲਿਖਿਆ ਹੋਇਆ ਉਹੀ ਮਿਲਦਾ।
ਨਾਲੇ ਉਹਨੇ ਫਿਰ ਵੀ
ਜੋ ਕਸ਼ਟ ਲਿਖੇ ਹੋਏ ਹੈਗੇ, ਉਹ ਪੈਣੇ ਹੀ ਪੈਣੇ ਆ।
ਜਿਹੜਾ ਉਹਨੇ ਜਿਹੜਾ ਸਬਰ ਸੰਤੋਖ ਦਿੱਤਾ, ਉਹਦਾ ਤਾਂ ਸ਼ੁਕਰੀਆ ਕਰਨਾ ਹੀ ਚਾਹੀਦਾ ਨਾ।
ਹਾਂ ਜੀ ਹਾਂ, ਆਪਣਾ ਇਹੀ ਹੈ ਵੀ ਚਲੋ ਆਪਣਾ ਨਾਂ ਲਈ ਜਾਓ, ਜਿੰਨਾ ਕੁ ਲੈ ਹੁੰਦਾ ਆਪਣਾ, ਉਹਦਾ ਉੱਪਰ ਵਾਲੇ ਦਾ, ਰੱਬ ਹਾਂ ਜੀ।
ਕੰਮ ਕਰੀ ਚੱਲੋ। ਦੇਖੋ ਜੀ, ਬਹੁਤ ਵਧੀਆ ਸੁਨੇਹਾ ਰਸ਼ੀਦ ਜੀ ਨੇ ਦਿੱਤਾ ਔਰ ਲੋਕੇਸ਼ਨ ਮੈਂ ਤੁਹਾਨੂੰ ਦੱਸ ਦਿੱਤੀ, ਚੰਡੀਗੜ੍ਹ ਰੋਡ ਦੇ ਉੱਤੇ ਕੁਰਾਲੀ ਖਾਲਸਾ ਸਕੂਲ ਦੇ ਸਾਹਮਣੇ ਰਸ਼ੀਦ ਨੇ ਆਹ ਸੈਟਅਪ ਲਗਾਇਆ ਹੋਇਆ, ਮੈਂ ਤੁਹਾਨੂੰ ਦਿਖਾ ਦਿੱਤਾ। ਤਾਂ ਆਂਦੇ ਜਾਂਦੇ ਇਹਨਾਂ ਨੂੰ ਮਿਲ ਕੇ ਜਾ। 3 ਕੁ ਵਜੇ ਆ ਜਾਂਦੇ ਹੋ?
ਹਾਂ ਜੀ, 3 ਕੁ।
ਕਿੰਨੇ ਵਜੇ ਤੱਕ ਰਹਿੰਦੇ ਹੋ ਫਿਰ?
ਬਸ ਇਸ ਟਾਈਮ ਤੱਕ ਰਹਿੰਦੇ ਆ।
6 ਕੁ ਵਜੇ ਤੱਕ?
ਹਾਂ ਜੀ, ਬਸ।
ਅੱਛਾ, ਕਈ ਵਾਰੀ ਨਾ ਸਾਡੇ ਸਰੋਤੇ ਜਿਹੜੇ ਦੇਖਣ ਵਾਲੇ ਨੇ ਵੀਡੀਓ, ਉਹ ਕਈ ਵਾਰ ਕਹਿੰਦੇ ਨੇ ਵੀ ਅਸੀਂ ਗੱਲ ਕਰਨੀ ਹੈ ਯਾਰ ਬੰਦਿਆਂ ਨਾਲ, ਤੁਸੀਂ ਬੰਦਾ ਮਿਲਾਇਆ, ਉਹਨਾਂ ਨੂੰ ਪਸੰਦ ਬਹੁਤ ਆਉਂਦੇ ਬੰਦੇ। ਤਾਂ ਆਪਣਾ ਫੋਨ ਨੰਬਰ ਬੋਲਿਓ ਜਰਾ।
ਮੇਰਾ ਨੰਬਰ ਹੈ 99685 ਜੀ।
99685।
04382।
043 82, ਰਸ਼ੀਦ ਜੀ ਦਾ ਨੰਬਰ ਹੈ ਇਹ।
82। ਹਾਂ ਜੀ, ਆਪਣਾ।
ਲਓ ਜੀ, ਰਸ਼ੀਦ ਜੀ ਨੇ ਨੰਬਰ ਬੋਲ ਦਿੱਤਾ ਆਪਣਾ।
ਸਿੰਪਲ ਫੋਨ ਹੈ ਜੀ।
ਸਿੰਪਲ ਫੋਨ ਹੈ?
ਸਿੰਪਲ ਹੈ।
WhatsApp ਵਾਲਾ ਨਹੀਂ ਹੈ?
ਨਹੀਂ, WhatsApp ਵਾਲਾ ਹੈ ਨਹੀਂ, ਗੁੰਜਾਇਸ਼ ਨਹੀਂ ਹੈ ਜੀ ਆਪਣੇ ਕੋਲ।
ਚੱਲ ਕੋਈ ਨਹੀਂ।
ਇਹ ਵੀ ਚਲੋ ਆਪਣਾ ਮਾੜਾ ਮੋਟਾ ਕੰਮ ਚਲਾਉਣਾ ਜੀ।
ਜਿਹੜਾ ਚਿਹਰੇ ਤੇ ਮੁਸਕਰਾਹਟ ਹੈ ਨਾ, ਇਹ ਛੇਤੀ ਕਿਤੇ ਲੱਭਦੀ ਨਹੀਂ ਲੋਕਾਂ ਨੂੰ।
ਹਾਂਜੀ। ਹਾਂ ਜੀ, ਹਾਂ।
ਹੈਂ, ਕਰੋੜਾਂ ਕਰੋੜਾਂ ਰੁਪਏ ਵੀ ਹੁੰਦਾ, ਕਈ ਵਾਰ ਹਾਸਾ ਨਹੀਂ ਉਹਨਾਂ ਕੋਲ ਹੁੰਦਾ।
ਹਾਂ ਯਾਰ, ਇਹ ਗੁੱਸੇ ਵਾਲੇ ਹੁੰਦੇ ਆ ਜੀ ਬਹੁਤ।
ਰਸ਼ੀਦ ਜੀ, ਮੈਂ ਫਿਰ ਤੁਹਾਡੇ ਕੋਲੋਂ ਕੁਝ ਲੈ ਕੇ ਜਾਣਾ ਤਾਂ ਕੈਸ਼ ਤਾਂ ਮੇਰੇ ਕੋਲ ਹੈ ਨਹੀਂ, ਵੀ ਪੇਟੀਐਮ ਵਗੈਰਾ ਹੈ ਤੁਹਾਡੇ ਕੋਲ?
ਨਹੀਂ ਜੀ, ਪੇਟੀਐਮ ਨਹੀਂ ਹੈ ਜੀ ਆਪਣੇ ਕੋਲ, ਆਪਣੇ ਕੋਲ ਤਾਂ ਕੈਸ਼ ਹੀ ਹੁੰਦਾ ਨਗਦ।
ਫਿਰ ਹੁਣ ਕਿੱਦਾਂ ਮੈਂ ਫਿਰ ਕਰਦਾ, ਕਿੱਦਾਂ ਕਰਾਂ?
ਕੋਈ ਗੱਲ ਨਹੀਂ, ਤੁਹਾਨੂੰ ਤੁਸੀਂ ਕਿਸੇ ਸਮਾਨ ਦੀ ਲੋੜ ਆ, ਆਪਣਾ ਲੈ ਜਾਓ, ਕੋਈ ਗੱਲ ਨਹੀਂ, ਪੈਸਿਆਂ ਦੀ ਕੋਈ ਗੱਲ ਨਹੀਂ ਹੈਗੀ।
ਨਹੀਂ ਯਾਰ, ਪੈਸੇ ਤਾਂ ਦਊਂਗਾ ਮੈਂ।
ਨਹੀਂ, ਕੋਈ ਗੱਲ ਨਹੀਂ, ਨਹੀਂ ਹੈਗੇ ਤਾਂ ਵੀ ਕੋਈ, ਅਸੀਂ ਇੱਥੇ ਖੁੱਲ੍ਹੇ ਦਿਲ ਦਾ ਜੀ ਮੈਂ।
ਹਾਂਜੀ?
ਖੁੱਲ੍ਹੇ ਦਿਲ ਦਾ ਜੀ ਇੱਥੇ ਤਾਂ।
ਅੱਛਾ, ਖੁੱਲ੍ਹੇ ਦਿਲ ਦੇ ਹੋ?
ਹਾਂ ਜੀ।
ਜੇ ਪੈਸੇ ਕਿਸੇ ਕੋਲ ਨਹੀਂ ਹੈ, ਕੋਈ ਆ ਗਿਆ ਗਾਹਕ, ਮੰਨ ਲਓ, ਕਹਿੰਦਾ ਮੇਰੇ ਕੋਲ ਪੈਸੇ ਨਹੀਂ ਹੈ, ਫਿਰ?
ਕੋਈ ਗੱਲ ਨਹੀਂ ਜੀ, ਮੈਂ ਸਮਾਨ ਦੇ ਦਿੰਦਾ ਜੀ। ਆਪਣੇ ਹੁੰਦੇ ਆ ਤਾਂ ਪੈਸਾ ਆ ਜਾਂਦਾ, ਨਹੀਂ ਹੁੰਦੇ ਤਾਂ ਵੀ ਕੋਈ ਚੱਕਰ ਨਹੀਂ ਹੈ ਜੀ।
ਨਹੀਂ, ਆਪਣੇ ਹੁੰਦੇ ਦਾ ਕੀ ਮਤਲਬ ਹੈ?
ਵੀ ਮਤਲਬ ਜਿੱਕਣਾ ਆਪਣੇ ਕਰਮਾਂ ਦੇ ਹੁੰਦੇ ਆ ਪੈਸੇ ਤਾਂ ਮਿਲ ਜਾਂਦੇ ਹੈਗੇ।
ਅੱਛਾ।
ਨਹੀਂ ਹੁੰਦੇ ਕਰਮਾਂ ਦੇ, ਨਹੀਂ ਵੀ ਮਿਲਦੇ।
ਤੁਸੀਂ ਨਾ ਨਹੀਂ ਕਰਦੇ ਮਤਲਬ?
ਨਹੀਂ, ਨਾ ਨਹੀਂ ਕਰਦੇ ਹੈਗੇ।
ਜਿਹੜਾ ਸਮਾਨ ਲੈਣ ਆ ਗਿਆ, ਉਹਦੇ ਕੋਲ ਪੈਸੇ ਨਹੀਂ ਹੈ, ਖੁੱਲ੍ਹੇ ਨਹੀਂ ਹੈ।
ਹਾਂਜੀ। ਹਾਂਜੀ।
ਹੁਣ ਜਿੱਦਾਂ ਮੈਂ ਕਹਿੰਦਾ ਮੇਰੇ ਕੋਲ ਕੈਸ਼ ਨਹੀਂ ਹੈ ਤਾਂ ਮੈਂ ਪੇਟੀਐਮ ਤੁਹਾਡੇ ਕੋਲ ਹੈ ਨਹੀਂ, ਤਾਂ ਤੁਸੀਂ ਕਹਿੰਦੇ ਵੀ ਲੈ ਜਾਓ ਤੁਸੀਂ ਸਮਾਨ।
ਹਾਂਜੀ। ਹਾਂਜੀ।
ਐਦਾਂ ਤੁਸੀਂ ਬਾਕੀ ਜੇ ਘਰੋਂ ਜਿਹੜਾ ਮਰਜ਼ੀ ਗਾਹਕ ਆ ਜਾਵੇ, ਐਦਾਂ ਹੀ ਕਰ ਦਿੰਦੇ ਹੋ?
ਹਾਂ ਜੀ।
ਉਹਨੂੰ ਕਹਿੰਦੇ ਵੀ ਲੈ ਜਾ ਤੂੰ, ਹੈਂ?
ਹਾਂ ਜੀ, ਹਾਂ ਜੀ।
ਉਹ ਕਾਹਤੇ?
ਬਸ ਆਪਣਾ ਮਨ ਦਿਲ ਹੈ ਆਪਣਾ ਇੱਦਾਂ ਦਾ ਜੀ, ਦਿਆ ਹੋਇਆ ਉੱਪਰ ਵਾਲੇ ਨੇ। ਸਾਡਾ ਦਿਲ ਹੈ।
ਰੱਬ ਨੇ ਮਿੱਟੀ ਉਹ ਇਹੋ ਜਿਹੀ ਲਾਈ ਹੈ, ਹੈਂ?
ਹਾਂ ਜੀ, ਮਿੱਟੀ ਏਦਾਂ ਦੀ।
ਦੇਖੋ ਜੀ ਸਰੋਤਿਓ, ਮਿੱਟੀ, ਰਸ਼ੀਦ ਜੀ ਘੁਮਿਆਰ ਨੇ, ਕਹਿੰਦੇ ਵੀ ਮਿੱਟੀ ਇਹੋ ਜਿਹੀ ਰੱਬ ਨੇ ਲਾਈ ਹੈ ਵੀ ਬਸ ਮੈਂ ਕਹਿ ਦਿੰਦਾ ਵੀ ਤੂੰ ਲੈ ਜਾ, ਕੋਈ ਗੱਲ ਨਹੀਂ, ਜੇ ਮੇਰੇ ਹੋਣਗੇ ਪੈਸੇ ਤਾਂ ਵਾਪਸ ਆ ਜਾਣਗੇ, ਹੈਂ?
ਹਾਂ ਜੀ, ਹਾਂ ਜੀ।
ਵਾਹ ਜੀ ਵਾਹ। ਸਰੋਤਿਓ, ਕਰਿਓ ਜੀ ਕਮੈਂਟ ਰਸ਼ੀਦ ਜੀ ਤੇ ਜਿਹੜੀ ਆ ਵੱਡੇ ਦਿਲ ਦੇ ਉੱਤੇ। ਮੈਂ ਰਸ਼ੀਦ ਜੀ ਕਰਦਾ ਇੰਤਜ਼ਾਮ, ਤੁਹਾਨੂੰ ਦਿੰਦਾ। ਆਹ ਜਿਹੜੇ ਨਾਲ ਸਬਜ਼ੀ ਵਾਲਾ, ਜੂਸ ਵਾਲਾ, ਇਹਨੂੰ ਪੈਸੇ ਪਾ ਦਈਏ ਜੇ ਇਹ ਤੋਂ ਕੈਸ਼ ਲੈ ਲਾਂਗੇ।
ਕੋਈ ਗੱਲ ਨਹੀਂ।
ਇਹੋ ਜਿਹਾ ਕੋਈ ਇੰਤਜ਼ਾਮ ਕਰ ਦਿੰਦੇ ਆ।
ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ।
ਇਹਦੇ ਪੇਟੀਐਮ 'ਚ ਵਾੜ ਦਿੰਦੇ ਆ, ਇਹ ਤੋਂ ਓਨੇ ਪੈਸੇ ਲੈ ਕੇ ਦਿੰਦੇ ਨੇ।
ਕੋਈ ਗੱਲ ਕੋਈ ਗੱਲ ਨਹੀਂ।
ਚਲੋ ਠੀਕ ਹੈ ਜੀ, ਕਰਦਾ ਮੈਂ।